ਸਾਂਝੀ ਧਰਤੀ ਉੱਤੇ ਖਿੱਚੀਆਂ ਹਨ ਹਾਕਮਾਂ ਲੀਕਾਂ। ਹੋਣਾ ਮੁਲਕ ਆਜ਼ਾਦ ਲੋਕਾਂ ਨੂੰ ਚਿਰ ਤੋਂ ਸਨ ਉਡੀਕਾਂ। ਓਏ ਕਿੱਥੇ ਕੀਹਨੇ ਵਸਣਾ, ਅੱਜ ਹੈ ਥਾਂ ਦੀ ਹੋਈ ਮੁਨਾਦੀ। ਟੁਕੜੇ ਹੋਏ ਪੰਜਾਬ ਦੇ ਲੋਕੋ, ਕਾਹਦੀ ਦੱਸੋ ਆਜ਼ਾਦੀ? ਟੁਕੜੇ ਹੋਏ ਪੰਜਾਬ ਦੇ ਲੋਕੋ, ਕਾਹਦੀ ਦੱਸੋ ਆਜ਼ਾਦੀ? ਆਪਣੇ ਘਰ ਵਿੱਚ ਆਪਣਿਆਂ ਨੇ ਪਾ ਲਏ ਅੱਜ ਉਜਾੜੇ। ਧਰਮ ਦੇ ਨਾਂ ਤੇ ਲੋਕਾਂ ਚੱਕ ਲਏ ਅੱਜ ਨੇ ਕਹੀ ਕੁਹਾੜੇ। ਸੱਥਰ ਵਿਛ ਗਏ ਧਰਤੀ ਉੱਤੇ ਜ਼ਿੰਦਗੀ ਦੀ ਬਰਬਾਦੀ। ਟੁਕੜੇ ਹੋਏ ਪੰਜਾਬ ਦੇ ਲੋਕੋ, ਕਾਹਦੀ ਦੱਸੋ ਆਜ਼ਾਦੀ? ਟੁਕੜੇ ਹੋਏ ਪੰਜਾਬ ਦੇ ਲੋਕੋ, ਕਾਹਦੀ ਦੱਸੋ ਆਜ਼ਾਦੀ? ਪਰਦੇ ਪਿੱਛੇ ਇੱਜ਼ਤ ਮਹਿੰਗੀ, ਅੱਜ ਹੈ ਕਰਤੀ ਨੰਗੀ। ਹੱਸਦੀ ਵਸਦੀ ਧਰਤੀ ਵੇਖੋ ਗਈ ਖੂਨ ਵਿੱਚ ਰੰਗੀ। ਮਿੱਠੀ ਜ਼ਿੰਦਗੀ ਬੇਦੋਸ਼ੀਆਂ ਦੀ ਹੋ ਗਈ ਬੇਸੁਆਦੀ। ਟੁਕੜੇ ਹੋਏ ਪੰਜਾਬ ਦੇ ਲੋਕੋ, ਕਾਹਦੀ ਦੱਸੋ ਆਜ਼ਾਦੀ? ਟੁਕੜੇ ਹੋਏ ਪੰਜਾਬ ਦੇ ਲੋਕੋ, ਕਾਹਦੀ ਦੱਸੋ ਆਜ਼ਾਦੀ? ਬੰਦੇ ਦੇ ਮੁਖ ਲਹੂ ਲੱਗਿਆ, ਬਣ ਗਏ ਨੇ ਬਘਿਆੜੇ। ਹਿੰਦੂ ਮੁਸਲਿਮ ਸਿੱਖਾਂ ਦੇ ਵਿੱਚ ਪੈ ਗਏ ਜਿਹੜੇ ਪਾੜੇ। ਸਿਆਸਤਦਾਨਾਂ ਤੇ ਅੰਗਰੇਜ਼ਾਂ ਕੀਤੀ ਪਾਪ ਸਦਾਦੀ। ਟੁਕੜੇ ਹੋਏ ਪੰਜਾਬ ਦੇ ਲੋਕੋ, ਕਾਹਦੀ ਦੱਸੋ ਆਜ਼ਾਦੀ? ਟੁਕੜੇ ਹੋਏ ਪੰਜਾਬ ਦੇ ਲੋਕੋ, ਕਾਹਦੀ ਦੱਸੋ ਆਜ਼ਾਦੀ? ਖੁਸ਼ੀਆਂ ਵਾਲੀਆਂ ਘੜੀਆਂ ਲੋਚੀਆਂ, ਕੀ ਹਨੇਰੀ ਵਗੀ। ਜ਼ਿੰਦਗੀ ਵਿਲਕੇ ਤੇ ਕੁਰਲਾਵੇ, ਅੱਗ ਜ਼ੁਲਮ ਦੀ ਲੱਗੀ। ਰੋਲ ਪੰਜਾਬ ਦੀ ਦਿੱਤੀ ਭੈੜਿਆਂ ਰੋਹੀਆਂ ਵਿੱਚ ਆਬਾਦੀ। ਟੁਕੜੇ ਹੋਏ ਪੰਜਾਬ ਦੇ ਲੋਕੋ, ਕਾਹਦੀ ਦੱਸੋ ਆਜ਼ਾਦੀ? ਟੁਕੜੇ ਹੋਏ ਪੰਜਾਬ ਦੇ ਲੋਕੋ, ਕਾਹਦੀ ਦੱਸੋ ਆਜ਼ਾਦੀ?
ਜਬਰੀ ਰੱਖੀਆਂ ਖੋਹੀਆਂ ਨੋਚੀਆਂ ਪਾਪੀਆਂ ਨੇ ਮੁਟਿਆਰਾਂ। ਕਿਹੜੀ ਕੋਠੜੀ, ਕੀ ਸੀ ਹਾਲਾਤ, ਕਿੱਦਾਂ ਸ਼ਬਦ ਉਚਾਰਾਂ। ਕਿੱਥੇ ਮਾਰ ਮੁਕਾਈਆਂ ਦੈਂਤਾਂ, ਦੇਹੀ ਵੀ ਨਾ ਲੱਭੀ। ਟੁਕੜੇ ਹੋਏ ਪੰਜਾਬ ਦੇ ਲੋਕੋ, ਕਾਹਦੀ ਦੱਸੋ ਆਜ਼ਾਦੀ। ਜਬਰੀ ਰੱਖੀਆਂ ਖੋਹੀਆਂ ਨੋਚੀਆਂ ਪਾਪੀਆਂ ਨੇ ਮੁਟਿਆਰਾਂ। ਕਿਹੜੀ ਕੋਠੜੀ ਸੀ ਹਾਲਾਤ, ਮੈਂ ਕਿੱਦਾਂ ਸ਼ਬਦ ਉਚਾਰਾਂ। ਕਿੱਥੇ ਮਾਰ ਮੁਕਾਈਆਂ ਦੈਂਤਾਂ, ਦੇਹੀ ਵੀ ਨਾ ਲਾਧੀ। ਟੁਕੜੇ ਹੋਏ ਪੰਜਾਬ ਦੇ ਲੋਕੋ, ਕਾਹਦੀ ਦੱਸੋ ਆਜ਼ਾਦੀ। ਟੁਕੜੇ ਹੋਏ ਪੰਜਾਬ ਦੇ ਲੋਕੋ, ਕਾਹਦੀ ਦੱਸੋ ਆਜ਼ਾਦੀ। ਵਗੇ ਖੂਨ ਦਾ ਦਰਿਆ ਹਰ ਥਾਂ, ਐਸਾ ਚੱਲਿਆ ਆਰਾ। ਬੱਚਿਆਂ ਦੇ ਵਿੱਚ ਲੋਥਾਂ ਰੁਲ ਗਿਆ ਸੀ ਜੋ ਬਾਪ ਸਹਾਰਾ। ਧੀ ਨੂੰ ਹੱਥੋਂ ਖੋਹ ਕੇ ਲੈ ਗਏ ਕਰਨੀ ਜਿਹਦੀ ਸ਼ਾਦੀ। ਟੁਕੜੇ ਹੋਏ ਪੰਜਾਬ ਦੇ ਲੋਕੋ, ਕਾਹਦੀ ਦੱਸੋ ਆਜ਼ਾਦੀ। ਟੁਕੜੇ ਹੋਏ ਪੰਜਾਬ ਦੇ ਲੋਕੋ, ਕਾਹਦੀ ਦੱਸੋ ਆਜ਼ਾਦੀ। ਕਹਿਣ ਆਜ਼ਾਦੀ ਕਰ ਦਿੱਤੀ ਹੈ ਵੰਡ ਦੇਸ਼ ਦੀ ਕਾਣੀ। ਟੁਕੜੇ ਹੋਏ ਪੰਜਾਬ ਦੀ ਵੇਖੋ, ਵੰਡ ਦਿੱਤੇ ਨੇ ਪਾਣੀ। ਮਾਰ ਜ਼ਮੀਰਾਂ ਦੈਂਤ ਬਣੇ ਨੇ ਜੋ ਬੰਦਿਆਂ ਮੌਤ ਅਰਾਧੀ। ਟੁਕੜੇ ਹੋਏ ਪੰਜਾਬ ਦੇ ਲੋਕੋ, ਕਾਹਦੀ ਦੱਸੋ ਆਜ਼ਾਦੀ। ਟੁਕੜੇ ਹੋਏ ਪੰਜਾਬ ਦੇ ਲੋਕੋ, ਕਾਹਦੀ ਦੱਸੋ ਆਜ਼ਾਦੀ। ਧਰਮ ਫਸਾਦ ਨੂੰ ਛੇੜ ਦਿੱਤਾ ਹੈ ਝੂਠੇ ਸਿਆਸਤਦਾਨਾਂ। ਆਪ ਕੁਰਸੀਆਂ ਬਹਿ ਗਏ ਭੋਲੇ ਲੋਕ ਭਰਨ ਹਰਜਾਨਾ। ਮਾਤ ਭੂਮੀ ਦੇ ਉਹੀਓ ਕਾਤਲ ਕੌਮ ਦੇ ਨੇ ਅਪਰਾਧੀ। ਟੁਕੜੇ ਹੋਏ ਪੰਜਾਬ ਦੇ ਲੋਕੋ, ਕਾਹਦੀ ਦੱਸੋ ਆਜ਼ਾਦੀ। ਟੁਕੜੇ ਹੋਏ ਪੰਜਾਬ ਦੇ ਲੋਕੋ, ਕਾਹਦੀ ਦੱਸੋ ਆਜ਼ਾਦੀ। ਅੱਜ ਤੱਕ ਹੋਣ ਫਸਾਦ ਨੇ ਧਰਮੀ ਐਸਾ ਪੈ ਗਿਆ ਪਾੜਾ। ਸੰਨ 47 ਨਹੀਂ ਆਜ਼ਾਦੀ ਲੋਕਾਂ ਲਈ ਉਜਾੜਾ।
ਦੇਸ਼ ਦਾ ਰਾਖਾ ਆਪਣਿਆਂ ਤੋਂ ਮਾਰ ਕਹਿਰ ਦੀ ਖਾਧੀ। ਟੁਕੜੇ ਹੋਏ ਪੰਜਾਬ ਦੇ ਲੋਕੋ, ਕਾਹਦੀ ਦੱਸੋ ਆਜ਼ਾਦੀ? ਟੁਕੜੇ ਹੋਏ ਪੰਜਾਬ ਦੇ ਲੋਕੋ, ਕਾਹਦੀ ਦੱਸੋ ਆਜ਼ਾਦੀ? ਬਿਰਥੀ ਕਰਤੀ ਮਹਿੰਗੀ ਹਾਕਮਾਂ ਯੋਧਿਆਂ ਦੀ ਕੁਰਬਾਨੀ। ਕੁਰਸੀ ਦਾ ਮਨ ਲਾਲਚ ਕੀਤੀ ਦੇਸ਼ ਨਾਲ ਬੇਈਮਾਨੀ। ਮਨਦੀਪ ਸਿਆਂ ਇਹ ਜੋਕਾਂ ਹੋਈਆਂ ਖੂਨ ਦੀਆਂ ਨੇ ਆਦੀ। ਟੁਕੜੇ ਹੋਏ ਪੰਜਾਬ ਦੇ ਲੋਕੋ, ਕਾਹਦੀ ਦੱਸੋ ਆਜ਼ਾਦੀ? ਟੁਕੜੇ ਹੋਏ ਪੰਜਾਬ ਦੇ ਲੋਕੋ, ਕਾਹਦੀ ਦੱਸੋ ਆਜ਼ਾਦੀ?